ਮਾਰੇ ਕਹੇ ਮੰਤਰੰਗ ਰਾਮ ਰਾਮ ਨਾਮੰ ਜਦੋਂ ਉਹ ਸ਼ਬਦ ਦਾ ਜਪ ਕਰ ਲੱਗ ਪਏ ਸ਼ਬਦ ਨੂੰ ਦਿਨ ਰਾਤ ਜਪਣ ਲੱਗ ਪਏ ਜਪਦਿਆਂ ਜਪਦਿਆਂ irda ਨਿਰਮਲ ਹੋ ਗਿਆ ਉਸ ਨਿਰਮਲ irde ਨੇ ਟਿਕਣਾ ਸ਼ੁਰੂ ਕਰ ਦਿੱਤਾ ਟਿਕਦੇ ਕੋਈ irde ਵਿੱਚੋਂ ਰਸ ਆਉਣ ਲੱਗ ਪਿਆ ਉਸ ਰਸ ਵਿੱਚ ਮਗਨ ਹੋਇਆ ਜਦੋਂ ਅੰਤਰ ਧਿਆਨ ਟਿਕਾਉਣ ਲੱਗਾ ਫਿਰ ਇੱਕ ਜਗ੍ਹਾ ਤੇ ਨਹੀਂ ਜੋ ਅੰਦਰੋਂ ਦੇਖਿਆ ਉਸ ਸਰਬ ਵਿਆਪਕ ਪ੍ਰਮਾਤਮਾ ਦੇ ਧਿਆਨ ਵਿੱਚ ਟਿਕ ਗਿਆ ਫਿਰ ਅਰਸ਼ਣੀਓ ਪਹਿਲਾ ਕਹੇ ਮੰਤਰੰਗ ਰਾਮ ਰਾਮ ਨਾਮੰ ਧਿਆਨੰਗ ਸਰਬਤਰ ਪੂਰਣ ਹੈ ਉਸ ਦਾ ਧਿਆਨ ਜਿਹੜਾ ਸਾਰੀਆਂ ਥਾਵਾਂ ਤੇ ਪਰੀਪੂਰਣ ਵੈ ਗੁਰੂ ਜੀ ਨੇ ਕੋਈ ਥਾਂ ਇਸ ਨੇ ਮਿਕ ਵਾਰ ਆਪ ਜੀ ਨੂੰ ਬੇਨਤੀ ਕੀਤੀ ਸੀ ਜੀ ਦੇਖੋ ਅਸੀਂ ਬਾਹਰमुखी ਸ਼ਬਦ ਕਹਿੰਨੇ ਜਦੋਂ ਇਹ ਕਿਹਾ ਜਾਂਦਾ ਹੈ ਵੀ ਸਾਇੰਸ ਲਬਰੀ ਹਾਲਾਂ Mein ਕੋਈ ਸਾਇੰਸ ਦੇ ਵਿਰੋਧ ਚ ਨਹੀਂ ਕਹਿੰਦਾ ਹੁੰਦਾ ਉਹਨਾਂ ਦੀ ਆਪਣੀ ਬਹੁਤ ਖੋਜ ਹੈ ਜੀ ਐਵੇਂ ਜਿਸ ਬਾਰੇ ਨਹੀਂ ਨੌਲੇਜ ਕੋਈ ਨਹੀਂ ਆਪਾਂ ਕਿਉਂ ਕਿਸੇ ਚੀਜ਼ ਨੂੰ ਨਿੰਦਰਾ ਸ਼ੁਰੂ ਕਰਦੀ ਹੈ ਉਹਦਾ ਆਪਣਾ ਫੀਲਡ ਹੈ ਨਾ ਜੀ ਪਰ ਵੇਖੋ ਇਹ ਗੱਲ ਤਾਂ ਹੈ ਕਿ ਅਸੀਂ ਦੂਜੇ ਗ੍ਰਹਿ ਤੇ ਜੀਵਨ ਲੱਭਣ ਤੁਰੇ ਹਾਂ ਕਿਸੇ ਹੋਰ ਗ੍ਰਹਿ ਤੇ ਜੀਵਨ ਹੈ ਚੰਦਰਮਾ ਤੇ ਜੀਵਨ ਹੈ ਮੰਗਲ ਤੇ ਜੀਵਨ ਹੈ ਇਹਨਾਂ ਗ੍ਰਹਾਂ ਤੋਂ ਅੱਗੇ ਇਸ ਸੂਰਜ ਦੇ ਪਰਿਵਾਰ ਤੋਂ ਅੱਗੇ ਜਿਹੜੇ ਸੂਰਜ ਨੇ ਮਾ ਸੂਰਜ ਇਸ ਸੂਰਜ ਤੋਂ ਵੱਡੇ ਸੂਰਜ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜੇ ਲਬਜ ਵਰਤੇ ਨਮੋ ਸੂਰਜ ਸੂਰਜੇ ਨਮੋ ਚੰਦਰ ਚੰਦਰੇ ਕਹਿੰਦੇ ਨੇ ਤੁਸੀਂ ਇੱਕ ਸੂਰਜ ਨੂੰ ਪੂਜਦੇ ਪਿਓ ਲੋਕੋ ਮੈਂ ਉਸ ਸੂਰਜ ਨੂੰ ਨਮਸਕਾਰ ਕਰਨਾ ਪਿਆ ਜਿਹੜਾ ਇਹਦੇ ਵਰਗੇ ਅਨੰਤ ਸੂਰਜਾਂ ਤੋਂ ਵੱਡੀ ਤਾਕਤ ਰੱਖਦਾ ਇੱਕ ਗੱਲ ਹੋਰ ਆਹ ਸੂਰਜ ਜਦੋਂ ਧੁੱਪ ਪੈਂਦੀ ਏ ਇਹ ਨਮੀ ਨੂੰ ਖੁਸ਼ ਕਰ ਦਿੰਦਾ ਸੁਕਾ ਦਿੰਦਾ ਨਾ ਕੱਪੜੇ ਸੁਕਾਂਦਾ ਪਾਣੀ ਇਕੱਠਾ ਹੋਵਿਸ ਸੁਕਾ ਦਿੰਦਾ ਪਰ ਗੁਰਮੁਖਵਾਂ ਅਜੇ ਤੱਕ ਸੂਰਜ ਕੋਲ ਕੋਈ ਜਾ ਸਕੇ ਕਿਸੇ ਦੀ ਸਮਰੱਥਾ ਹੈ ਬੰਦੇ ਦੀ ਕਿਸਮਤ ਉਹਦੇ ਨੇੜੇ ਫਟਕ ਸਕੇ ਪਰ ਉਂਝ ਗੁਰੂ ਗੋਬਿੰਦ ਸਿੰਘ ਜੀ ਕੇ ਬਚਨ ਕਰਦੇ ਆ ਰੋਜ਼ ਤੁਸੀਂ ਪੜਦੇ ਹੋ ਕਿਨੇ ਭਾਈ ਸਿੱਖਾ ਇਸ ਸੂਰਜ ਨੂੰ ਆਖਰੀ ਸ਼ਕਤੀ ਮਤ ਸਮਝੀ ਉਸ ਪ੍ਰਮਾਤਮਾ ਨੂੰ ਨਮਸਕਾਰ ਕਰ ਜਿਹੜਾ ਪਾਰ ਬ੍ਰਹਮ ਪਰਮੇਸ਼ਵਰ ਇਸ ਸੂਰਜ ਨੂੰ ਵੀ ਸੁਕਾ ਦਿੰਦਾ ਹੈ ਫਿਰ ਬੇਨਤੀ ਸੁਣੇ ਸੂਰਜ ਹਰ ਚੀਜ਼ ਸੁਕਾਉਂਦਾ ਹੈ ਤੇ ਜਿਹੜਾ ਸੂਰਜ ਨੂੰ ਸੁਕਾ ਦਿੰਦਾ ਤੁਸੀਂ ਰੋਜ਼ ਪੜਦੇ ਹੋ ਜਾਬ ਸਾਹਿਬ ਜੀ ਕਿ ਆਦਿੱਤ ਸੋਕੈ ਕਿ ਅਦਿੱਤ ਅਦਿੱਤ ਦਾ ਲਫ਼ਜ਼ੀ ਅਰਥ ਸੂਰਜ ਹੈ ਜੀ ਇਹਨੂੰ ਐਤਵਾਰ ਵੀ ਕਹਿੰਦੇ ਆ ਰਵੀਵਾਰ ਜੀ ਨੂੰ ਕਹਿੰਨੇ ਕਿ ਅਦਿੱਤ ਸੋਕੈ ਸੋਕੈ ਦਾਰ ਤੇ ਸੁਕਾ ਦੇਣਾ ਸੂਰਜ ਹਰ ਚੀਜ਼ ਸੁਕਾ ਦਿੰਦਾ ਪਰ ਗੁਰੂ ਗੋਬਿੰਦ ਸਿੰਘ ਸੱਚੇ ਬਾਦਸ਼ਾਹ ਕਹਿੰਦੇ ਆ ਇਹ ਸਿਰਫ ਤੇਰੀ ਸੋਚ ਦੀ ਸੀਮਾ ਹੈ ਪਾਰ ਬ੍ਰਹਮ ਪਰਮੇਸ਼ਵਰ ਤਾਂ ਇਹਨਾਂ ਅਨੰਤ ਸੂਰਜਾਂ ਨੂੰ ਵੀ ਸੁਕਾ ਦਿੰਦਾ ਹੈ ਫਿਰ ਅਰਸ਼ ਨੇ ਉਹ ਮੈਂ ਆਪਣੇ ਵਿਸ਼ੇ ਤੋਂ ਦੂਰ ਨਹੀਂ ਜਾਵਾਂਗਾ ਕਿ ਉਹ ਸਿੱਧਾ ਜਪ ਕਰਦੇ ਆ ਕਿ ਇੱਥੇ ਜੀਵਨ ਨਹੀਂ ਨਹੀਂ ਗੁਰਮਖੋ ਅਸੀਂ ਜੀਵਨ ਲੱਭਨੇ ਆ ਆਪਣੇ ਵਰਗਾ ਬੰਦੇ ਦਾ ਜੀਵਨ ਆਖਰੀ ਸੀਮਾ ਥੋੜਾ ਹੁਣ ਜੇ ਕਹੀਏ ਜੀ ਇਹ ਆ ਜੀਵਨ ਜਿਹੜਾ ਵੀ ਮੇਰਾ ਸਰੀਰ ਤੇ ਤੁਹਾਡਾ ਸਰੀਰ ਇਹ ਇਹ ਪੈਮਾਨਾ ਹੈ ਕਿ ਇਹ ਜੀਵਨ ਹੁੰਦਾ ਨਹੀਂ ਗੁਰਮਖੋ ਗੁਰਬਾਣੀ ਤੇ ਬਚਨ ਕਰਦੀਏ ਕਿ ਧਰਤੀ ਵਿੱਚ ਇਸ ਧਰਤੀ ਤੋਂ ਇਲਾਵਾ ਜਿੱਥੇ ਤੂੰ ਕਹਿੰਦਾ ਆਦਮ ਜਾਤ ਵੀ ਨਹੀਂ ਪਰ ਗੁਰੂ ਗ੍ਰੰਥ ਸਾਹਿਬ ਕਹਿੰਦੇ ਜੀਵਨ ਤਾਂ ਉੱਥੇ ਵੀ ਹੈ ਕਿਉਂਕਿ ਚੇਤਨਾ ਰੱਬ ਦੀ ਖਰ ਇੱਕ ਥਾਂ ਉਤੇ ਹੈ ਜਿਵੇਂ ਅਸੀਂ ਪੜਨੇ ਆ ਤੂੰ ਸਭ ਨਹੀਂ ਥਾਈ ਜਿੱਥੇ ਹੋ ਜਾਈ ਸਾਚਾ ਸਿਰਜਣ ਖਾਰ ਜਿਓ ਫਿਰ ਬੇਨਤੀ ਹੈ ਜੀ ਮਹਾਰਾਜ ਜੀ ਨੇ ਕਿਹਾ ਕਿ ਪੂਰਨ ਪੁਰਖ ਸਭ ਤੋਂ ਪਹਿਲਾਂ ਉਹਦਾ ਗੁਣ ਹੈ ਸਿਮਰਨ ਹਿਰਦੇ ਤੋਂ ਜਪ ਕਰਦਾ ਮੈਂ ਇੱਕ ਵਾਰ ਆਪ ਜੀ ਨੂੰ ਕਿਹਾ ਸੀ ਕਿ ਕਿਉਂਕਿ ਸਾਡੇ ਚ ਸਾਧਨਾ ਬਾਰੇ ਬਹੁਤ ਘੱਟ ਲਿਖਿਆ ਗਿਆ ਇਸ ਨੂੰ ਸਮਝ ਨਹੀਂ ਦੂਜੇ ਮਤ ਵਾਲਿਆਂ ਜਦੋਂ ਗ੍ਰੰਥ ਪੜ੍ਹ ਹੀ ਦੇ ਨਾ ਜੋਕ ਜੋ ਉਹਨਾਂ ਨੇ ਸਾਧਨਾ ਬਾਰੇ ਕੰਮ ਕਰ ਦਿੱਤਾ ਆਪਾਂ ਤਾਂ ਪਹਿਲੀ ਗੱਲ ਇਸ ਬਾਰੇ ਛੇਤੀ ਸੋਚਦੀ ਕੋਈ ਨਹੀਂ ਕਿਉਂਕਿ ਆਪਣੀ ਜੀ ਪਰਵਾਸ਼ਾ ਬਣਾਈ ਬੈਠੇ ਆ ਇਹ ਵੀ ਕਰਮ ਕਾਂਡੇ ਇਹ ਵੀ ਕਰਮ ਕਾਂਡੇ ਇਹ ਗੁਰਮਤ ਨਹੀਂ ਇਹ ਵੀ ਮਨਮਤ ਤੇ ਇਹ ਵੀ ਮਨਮਤ ਤੇ ਸੱਚੀ ਜਾਣੇ ਸ਼੍ਰੀਮਾਨ ਭਾਈ ਵੀਰ ਸਿੰਘ ਉਹਨੇ ਇੱਕ ਜਗ੍ਹਾ ਲਿਖਿਆ ਕਹਿਣ ਲੱਗੇ ਗਰਾਵਟਾਈ ਸੀ ਸਿਸਟਮ ਵਿੱਚ ਗਰਾਵਟ ਆਈ ਸੀ ਗੁਰਦੁਆਰਿਆਂ ਦੇ ਪ੍ਰਬੰਧ ਚ ਇਹ ਕੌੜਾ ਸੱਚ ਹੈ ਕਹਿਣ ਲੱਗੇ ਬਹੁਤ ਕਰਚਾਈਦੀ ਸੀ ਪਰ ਅਸਾਂ ਉਸ ਬਹੁਤ ਸਮਝਦੇ ਨਾ ਅਸੀਂ ਝਾੜੂ ਇਹੋ ਜਿਹਾ ਫੇਰਿਆ ਕਿ ਜਿੱਥੇ ਆਪਾਂ ਸੱਚੀ ਮੁੱਚੀ ਕੂੜਾ ਬਾਹਰ ਸੱਟਣਾ ਸੀ ਉਥੇ ਮੋਤੀ ਵੀ ਬਾਹਰ ਰੋੜ ਕੇ ਸਾਫ਼ ਕਰਕੇ ਬਾਹਰ ਸੱਟ ਦਿੱਤੇ ਮੇਰੀ ਅਰਜ਼ ਹੈ ਹੁਣ ਜਪ ਦੀ ਜਪਲੀ ਬੜੀ ਸਾਧਨਾ ਹੈ ਇੱਕ ਮੈਂ ਲਫ਼ਜ਼ ਕਹਿਣ ਲੱਗਾ ਮੈਨੂੰ ਮਾਫ਼ ਕਰ ਦਿਓ ਜੇ ਤੁਹਾਨੂੰ ਨਾ ਚੰਗਾ ਲੱਗਿਆ ਖਿਮਾ ਕਰ ਦਿਓ ਇੱਕ ਸਵਾਮੀ ਸ਼ਿਵਾਨੰਦ ਹੋਇਆ ਸ਼ਾਇਦ ਤੁਸੀਂ ਨਾਂ ਨਹੀਂ ਸੁਣਿਆ ਹੋਣਾ ਉਸ ਬੰਦੇ ਨੇ ਤਕਰੀਬਨ 600 ਪੰਨੇ ਦੀ ਕਿਤਾਬ ਸਿਰਫ ਇੱਕ ਲਬਜ ਤੇ ਲਿਖੀ ਸਾਧਨਾ ਸਾਧਨਾ ਕੀ ਹੈ ਸਵਾਸ ਕਿੰਨਾ ਚੱਲਦਾ ਕਰੋਚ ਕਿੰਨਾ ਚੱਲਦਾ ਕਾਮ ਚ ਕਿੰਨਾ ਚੱਲਦਾ ਬੰਦਗੀ ਅਕਾਂਥ ਪਰ ਸਾਨੂੰ ਸਤਿਗੁਰਾਂ ਨੇ ਬਾਣੀ ਚ ਸਾਰੀਆਂ ਬਖਸ਼ਾ ਕੀਤੀਆਂ ਗੁਰਮਖੋ ਜਪ ਕਰਨ ਵਾਸਤੇ ਸਭ ਤੋਂ ਪਹਿਲਾਂ ਸਾਡੀ ਸ਼ਰੀਰ ਦੀ ਤਿਆਰੀ ਚਾਹੀਦੀ ਹੈ ਅਸੀ ਖੁਰਾਕ ਹੀ ਖਾਣੀ ਹੈ ਇੱਕ ਵਾਰ ਮੈਂ ਇਥੇ ਕਿਆਸੀ ਕਿ ਮਹੀਨੇ ਚ ਕਿਉਂਕਿ ਆਪਾਂ ਤਜਰਬਾ ਕਰਕੇ ਦੇਖੀਏ ਗੱਲਾਂ ਗੱਲਾਂ ਤੇ ਮੈਨੂੰ ਵੀ 27 ਸਾਲ ਹੋ ਗਿਆ ਕਰਦੇ ਆ ਅੱਜ ਵੀ ਮੈਂ ਗੱਲਾਂ ਹੀ ਕਰ ਰਿਹਾ ਜਿਮ ਕਿਨੇ ਵਿੱਚ ਇੱਕ ਦਿਨ ਪੂਰਾ ਕੱਢ ਲਈਏ ਕਿ ਮੈਂ ਅੰਮ੍ਰਿਤ ਵੇਲੇ ਤੋਂ ਲੈ ਕੇ ਦੂਜੇ ਵੇਲੇ ਅੰਮ੍ਰਿਤ ਵੇਲੇ ਤੱਕ 24 ਘੰਟੇ ਸਿਰਫ ਨਾਮ ਜਪ ਦੀ ਸਾਧਨਾ ਕਰਨੀ ਹੈ ਗੁਰਮਖੋ ਉਸ ਤੋਂ ਬਾਅਦ ਫਿਰ ਕਹਿਣਾ ਸ਼ੁਰੂ ਕਰੀਏ ਜਪ ਵਿੱਚ ਕੁਝ ਹੈ ਕਿ ਨਹੀਂ ਸਤਗੁਰਾਂ ਨੇ ਕਿਹਾ ਸਭ ਤੋਂ ਪਹਿਲਾਂ ਜਪ ਮੈਂ ਫਿਰ ਬੇਨਤੀ ਕਰਾਂ ਮੰਤਰੰਗ ਰਾਮ ਰਾਮ ਨਾਮਕ ਇਥੇ ਇਹ ਕੱਲੀ ਗੱਲ ਇਥੇ ਮੁੱਕ ਨਹੀਂ ਗਈ ਸੁਖਮਨੀ ਸਾਹਿਬ ਵਿੱਚ ਆਪਾਂ ਇੱਕ ਸ਼ਬਦ ਪੜ੍ਹਨੇ ਆ ਕਿਨਕਾ ਇੱਕ ਜਿਸ ਜੀਵ ਸਾਵੈ ਤਾਂ ਕੀ ਮਹਿਮਾ ਗਣੀ ਨਾ ਵੈ ਕਿਨਕਾ ਦਾ ਲਬਜ਼ੀ ਅਰਥ ਬਿਲਕੁਲ ਥੋੜਾ ਕਿਨਕਾ ਥੋੜਾ ਜਿਹਾ ਗੁਰਮਖੋ ਇਸ ਥੋੜੇ ਦਾਤ ਖਤਮ ਹੋਣਾ ਨਹੀਂ ਮੰਨ ਲੋ ਅਬ ਮੈਂ ਇੱਕ ਨਿੱਕਾ ਜਿਹਾ ਇਹ ਤੁਸੀਂ ਦੇਖ ਦਿੱਤੀ ਜਿਹਨੂੰ ਚਲੋ ਆਪਾਂ ਕੁਣਕਾ ਕਹਿੰਦੇ ਆ ਨਾ ਥੋੜੀ ਜਿਹੀ ਦੇਖ ਦਿੱਤੀ ਆਪਾਂ ਕਾਂਗੇ ਛੋਟੀ ਜੀ ਚੀਜ਼ ਨਹੀਂ ਇੱਥੇ ਕਿਨਕਾ ਦਾ ਅਰਥ ਹੈ ਉਹ ਸ਼ੁਰੂਆਤ ਜਿਹਦਾ ਬਹੁਤ ਥੋੜਾ ਵਿਸਤਾਰ ਹੋਣ ਜਾ ਰਿਹਾ ਹੈ ਫਿਰ ਅਰ ਕਿਨਕਾ ਆ ਜਿਹੜਾ ਸਾਡਾ ਸਰੀਰ ਲੈ ਕੇ ਸੀ ਬੈਠੇ ਆ ਜਿੰਨੇ ਆਪਾਂ ਬੈਠੇ ਆ ਇਹਦੀ ਸ਼ੁਰੂਆਤ ਕਿਨਕੇ ਤੋਂ ਨਹੀਂ ਹੋਈ ਫਿਰ ਅਰੇ ਸੁਣਿਓ ਹੁਣ ਉਹ ਜਿਹੜਾ ਨਿੱਕਾ ਜਿਹਾ ਕਿਨਕਾ ਹੈ ਉਹਨੂੰ ਮੈਂ ਕਹਾਂ ਜੀ ਨਹੀਂ ਨਹੀਂ ਇਹ ਨਿੱਕਾ ਜਿਹਾ ਜਿਹੜਾ ਸੈੱਲ ਸੀ ਨਾ ਜਿਹਦਾ ਖੁਰਦਬੀਨ ਨਾਲ ਖੁਰਦਬੀਨ ਕਹਿੰਦੇ ਆ ਕਿ ਜਿਹੜਾ ਬੜੀ ਮੁਸ਼ਕਲ ਨਾਲ ਦਿਸਦਾ ਨਹੀਂ ਗੁਰਮਖੋ ਜਿਹੜਾ ਖੁਰਦਬੀਨ ਨਾਲ ਦਿਸਦਾ ਬਈ ਉਸ ਨਿੱਕੇ ਜਿਹੇ ਸੈੱਲ ਵਿੱਚ ਇੱਕ ਉਹ ਚੀਜ਼ ਉਹ ਚੇਤਨਾ ਹੈ ਜਿਹਨੇ 100 ਸਾਲ ਤੱਕ ਸ਼ਰੀਰ ਭੋ ਕੇ ਇਸ ਦੁਨੀਆ ਤੋਂ ਜਾਣਾ ਪਰ ਉਹ ਕਿਨਕਾ ਛੋਟਾ ਥੋੜਾ ਹੈ ਵੀ ਫਿਰ ਅਰਜ ਹੈ ਕਿਨਕਾ ਤਾਂ ਸ਼ੁਰੂਆਤ ਹੈ ਹੁਣ ਬੋੜ ਦਾ ਬੀਜ ਖਸ-ਖਸ ਦੇ ਦਾਣੇ ਨਾਲੋਂ ਬਰੀਕ ਹੁਣ ਮੈਂ ਹੱਥ ਦੀ ਤਲੀ ਤੇ ਰੱਖ ਕੇ ਕਾਹ ਚ ਨਹੀਂ ਕਿ ਕਿਨਕਾ ਨਹੀਂ ਪਿਆਰੋ ਇਸ ਕਿਨਕੇ ਵਿੱਚ ਉਹ એનર્ਜੀ ਪਈ ਹੈ ਜਦੋਂ ਧਰਤੀ 'ਚ ਜੰਮੇਗਾ ਉਹਦੇ ਵਿੱਚੋਂ ਪੈਦਾ ਹੋਇਆ ਰੁੱਖ ਹਜ਼ਾਰਾਂ ਸਾਲ ਤੱਕ ਧਰਤੀ ਤੇ ਰਹਿੰਦਾ ਹੈ ਇਥੇ ਕਿਨਕੇ ਦਾ ਅਰਥ ਕਿ ਰੂਹਾਨੀਅਤ ਦੀ ਉਹ ਸ਼ੂ ਚਿੰਗਿਆੜੀ ਤਾਂ ਇੱਕ ਹੀ ਹੁੰਦੀ ਹੈ ਗੁਰਮਖੋ ਇਹ ਕਿ ਚਿੰਗਿਆੜੀ ਕਰੋੜਾਂ ਮੀਲ ਮੈਂ ਸ਼ਬਦ ਵਰਤਾਂ ਕਰੋੜਾਂ ਗੱਠਾਂ ਰੂੰਦੀਆਂ ਫੂਕ ਦਿੰਦੀ ਏ ਉਹ ਇੱਕ ਚੰਗਿਆੜੀ ਕਿਨਕਾ ਥੋੜਾ ਨਹੀਂ ਉਹਦਾ ਵਿਸਤਾਰ ਹੋਣ ਵਾਲਾ ਹੈ ਜਦੋਂ ਵੈ ਗੁਰੂ ਜੀ ਦੇ ਘਰ ਵਿੱਚ ਕਿਨਕਾ ਮਾਤਰ ਪ੍ਰਸਾਦ ਮਿਲਦਾ ਹੈ ਨਾ ਉਦੋਂ ਯਾਦ ਰੱਖਿਓ ਮਰਦੇ ਦਮ ਤੱਕ ਹੀ ਮਰਨ ਤੋਂ ਬਾਅਦ ਵੀ ਕਿਨਕਾ ਵਧੀ ਜਾਂਦਾ ਹੈ